ਰਿਹਾ ਉਹ।
ਚੱਕ ਲੈ ਯਾਰ।
ਉਹ ਚੱਕ ਲੈ ਇਹਨੂੰ, ਦਮ ਜਾਮ ਆਪਦਾ ਬਈ।
ਕਰਾ ਕੇ ਆਈ।
ਉਹ ਮੈਂ ਕਰਵਾ ਲਈ ਹੈ ਵੈਰੀਫਾਈ।
ਲਿਆ ਲਿਆ ਵੀਰੇ।
ਦਿਖਾ ਦੇ ਬਈ।
ਮੇਰੇ ਸਾਹਮਣੇ ਥਾਣੇ ਦੇ ਮੇਰੀ ਗੱਲ ਸੁਣ।
ਲਿਆ ਮੋਹਰਾਂ ਲਿਆ, ਕਿੱਥੇ ਲੱਗੀਆਂ ਤੇਰੇ ਕੋਲੇ ਯਾਰ?
ਨਹੀਂ ਨਹੀਂ
ਮੋਹਰਾਂ ਲੱਗੀਆਂ, ਲਿਆ ਕਿੱਥੇ ਆ?
ਉਹ ਮੇਰੇ ਘਰ ਦੇ ਸਾਹਮਣੇ ਆ ਦੁਕਾਨ।
ਯਾਰ ਇਹ ਤਾਂ ਬਾਈ ਇਹ ਤਾਂ ਬਾਈ ਐ ਆ ਵੀ ਤੁਸੀਂ ਬੜਾਵਾ ਦਿੰਦੇ ਹੋ ਇਹਨਾਂ ਨੂੰ।
ਤੁਸੀਂ ਵਧਾਵਾ ਦਿੰਦੇ ਹੋ ਯਾਰ।
ਬੜਾਵਾ ਦੇ ਰਹੇ ਹੋ।
ਫਿਰ ਹਾਂ।
ਕਬਾੜੀਏ ਸਾਹਮਣੇ ਕਬਾੜੀਏ।
ਯਾਰ ਅਸੀਂ ਉਹਨਾਂ ਤੋਂ ਕੀ ਲੈਣਾ, ਜਿਹੜੇ ਸਾਡੇ ਏਰੀਆ 'ਚ ਰਹਿ ਰਹੇ ਹਾਂ, ਅਸੀਂ ਉਹਨਾਂ ਨੂੰ ਤਾਂ ਸਾਫ਼ ਕਰੀਏ ਨਾ।
ਮੈਂ ਤਾਂ ਚੁੰਗਿਆ ਰੋਡ ਦੀ ਦੁਕਾਨ ਹੈ ਮੇਰੀ।
ਫੇਰ?
ਆ ਡੀਕੇ ਇੰਟਰਪ੍ਰਾਈਜ਼।
ਉੱਥੇ ਲਾ ਲਾ ਫਿਰ ਮੂਹਰੇ ਲੈ ਕੇ ਇਹਨੂੰ, ਜਾ ਲੈ ਜਾ ਚੱਲ।
ਡੀਕੇ ਇੰਟਰਪ੍ਰਾਈਜ਼।
ਉੱਥੇ ਲਾ ਲਾ ਫਿਰ ਲਿਜਾ ਕੇ।
ਦੁਕਾਨ ਦਾ ਕਿਰਾਇਆ ਦੇ ਰਹੇ ਹੋ ਤੂੰ? ਮਾਲਕ ਨੂੰ ਬੁਲਾ।
ਠੀਕ ਹੈ।
ਉਹ ਬੁਲਾ ਯਾਰ, ਜਿਹਨੂੰ ਕਿਰਾਇਆ ਦਿੰਦਾ ਅਸੀਂ ਕੀ ਲੈਣਾ ਉਹ ਤੋਂ? ਇਹਦਾ ਮਤਲਬ ਪੰਜਾਬੀ ਹੋ ਗਏ ਤੁਸੀਂ, ਇਹਨਾਂ ਨੂੰ ਬੜਾਵਾ ਦਿੰਦੇ ਹੋ ਵੀ ਹਾਂ ਇੱਥੇ ਲਾਓ, ਅਸੀਂ ਖੜੇ ਹਾਂ। ਤੁਸੀਂ ਇਹੀ ਗੱਲ ਕਿ ਉੱਥੇ ਸਾਬਤ ਕੀਤੀ ਹੈ ਖੜ ਕੇ?
ਬਾਈ ਲੈ ਕੇ।
ਤੁਸੀਂ ਉੱਥੋਂ ਇਹੀ ਗੱਲ ਸਾਬਤ ਕਰ ਰਹੇ ਹੋ ਖੜ ਕੇ ਵੀ ਤੁਸੀਂ ਬੜਾਵਾ ਦਿੰਦੇ ਹੋ ਇਹਨਾਂ ਨੂੰ, ਇਹਨਾਂ ਨੂੰ ਭਈਆਂ ਨੂੰ, ਜਿਹੜਾ ਪੰਜ ਪੰਜ ਸਾਲ ਦੀਆਂ ਬੱਚੀਆਂ ਨਾਲ ਰੇਪ ਕਰਨ ਨੂੰ ਜਿਹੜਾ ਰਹਿਮ ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਬੜਾਵਾ ਦੇ ਰਹੇ ਹੋ। ਗੁਰਸਿੱਖ ਬੰਦਾ, ਪੰਜਾਬੀ ਬੰਦਾ ਯਾਰ ਤੂੰ।
ਬੇਟੇ ਨੂੰ ਤੇਰੇ ਯਾਰ ਤੂੰ ਦੁਕਾਨ ਦੇ ਸਾਹਮਣੇ ਆ।
ਦੱਸ ਬਾਈ।
ਲੈ ਜਾ ਫਿਰ ਇਹਨੂੰ, ਲੈ ਜਾ ਯਾਰ।
ਓ ਯਾਰ ਬਾਈ, ਇਹ ਤੁਸੀਂ ਸਾ- ਤੁਹਾਡੇ ਵਰਗੇ ਨਾਲ ਜਾਓਗੇ ਤਾਂ ਹੀ ਹੈ ਨਾ।
ਅਸੀਂ ਤਾਂ ਆਪਣੇ ਏਰੀਆ 'ਚੋਂ ਹਟਾਵਾਂਗੇ।
ਆਈ ਪਿੰਦੇ ਤੂੰ ਮੇਰੇ ਘਰੇ ਰਹਿ ਰਹੇ ਉਹੀ ਬਿਨਾਂ ਮਤਲਬ ਚੌਧਰ ਕਰੀ ਜਾਂਦੇ ਆ।
ਵੀਰੇ ਅਸੀਂ
ਯਾਰ ਚੌਧਰ ਦਾ ਕਰ ਹੀ ਨਹੀਂ ਰਹੇ ਯਾਰ।
ਗੱਲ ਮੁੱਕਦੀ ਆ ਯਾਰ, ਆਪਦੇ ਜਿੱਥੇ ਤੁਸੀਂ ਰਹਿੰਦੇ ਹੋ ਯਾਰ
ਬਣਾ ਲਓ, ਉੱਥੇ ਲੈ ਜਾਓ ਇਹਨੂੰ ਬਾਈ, ਚਾਹੇ ਕੁਛ ਲਾ ਲਾ।
ਮੈਨੂੰ ਕਿਰਾਇਆ ਵੀ ਦੇ ਰਿਹਾ।
ਤੂੰ ਵੀ ਲੈ ਜਾ ਯਾਰ, ਆਹ ਤੇਰੇ ਮੂਹਰੇ ਹੱਥ ਬੰਨੇ ਆ।
ਓ ਯਾਰ ਬਾਈ। ਹਾਂ, ਪਰ ਇੱਥੇ ਨਹੀਂ ਲਾਣੀ ਹੈ।
ਦੇ ਰਿਹਾ, ਤੂੰ ਆਪਦੀ ਜਗ੍ਹਾ 'ਚ ਲੈ ਜਾ ਜਾ ਕੇ, ਪੂਰੇ ਨਹੀਂ ਲਾਣ ਦਿੰਦੇ ਆਪਾਂ, ਜਾ।
ਇਹ ਉਹ ਤਾਂ ਦੁਕਾਨ ਦਾ ਵੀ ਕਿਰਾਇਆ ਦੇ ਰਿਹਾ।
ਕੋਈ ਨਹੀਂ, ਅਸੀਂ ਨਹੀਂ ਲਾਣ।
ਯਾਰ ਅਸੀਂ ਨਹੀਂ ਲਾਣ ਦਿੰਦੇ।
ਦੁਕਾਨ ਦਾ ਵੀ ਕਿਰਾਇਆ ਦੇ ਰਿਹਾ।
ਤੂੰ ਲਾ ਕੇ ਦਿਖਾ, ਲਵਾ ਕੇ ਦਿਖਾ ਰੇਹੜੀ।
ਆਪਣੀ ਮੇਰੀ ਦੁਕਾਨ ਦੇ ਮੂਹਰੇ ਕਿੰਨੇ ਬੈਠੇ ਆ?
ਤੂੰ ਰੇਹੜੀ ਤੂੰ ਆਪਦੇ ਹਟਾ ਜਾ ਕੇ, ਅਸੀਂ ਠੇਕਾ ਥੋੜੀ ਲਿਆ ਤੇਰੀ ਦੁਕਾਨ ਦਾ।
ਤੇ ਤੂੰ ਇਹਦੇ ਇਕੱਲੇ ਦਾ ਲਿਆ?
ਯਾਰ ਸਾਰੇ ਹਟਾਈਆਂ ਨੇ ਅਸੀਂ ਨੇ, ਕੱਲ ਦੇ ਫਿਰ ਪਰਸੋਂ ਦੇ ਫਿਰ ਰਹੇ ਹਾਂ ਅਸੀਂ ਤਾਂ।
ਮੈਂ ਉਰੇ ਰਹਿਣਾ, ਮੈਂ ਇੱਥੇ ਲੱਗਣ ਨਹੀਂ ਦਿੰਦਾ, ਜਾ।
ਕੋਈ ਸਾਰੇ ਭੇਜੇ ਨੇ ਅਸੀਂ ਨੇ।
ਜਾ ਕੇ ਠੀਕ ਹੈ, ਧਾਰ ਨਹੀਂ ਮਾਰਦਾ ਮੈਂ ਕਿਸੇ ਚੀਜ਼ ਦੇ, ਮਰਜ਼ੀ ਤੋਂ ਕੰਪਲੇਂਟ ਦੇ ਆ ਜਾ ਕੇ, ਜਾ ਚੱਲ।
ਇਹ ਤਾਂ ਲੱਗਿਆ ਰਿਹਾ ਉਹ।
ਚੱਕ ਲੈ ਯਾਰ।
ਉਹ ਚੱਕ ਲੈ ਇਹਨੂੰ, ਦਮ ਜਾਮ ਆਪਦਾ ਬਈ।
ਕਰਾ ਕੇ ਆਈ।
ਉਹ ਮੈਂ ਕਰਵਾ ਲਈ ਹੈ ਵੈਰੀਫਾਈ।
ਲਿਆ ਲਿਆ ਵੀਰੇ।
ਦਿਖਾ ਦੇ ਬਈ।
ਮੇਰੇ ਸਾਹਮਣੇ ਥਾਣੇ ਦੇ ਮੇਰੀ ਗੱਲ ਸੁਣ।
ਲਿਆ ਮੋਹਰਾਂ ਲਿਆ, ਕਿੱਥੇ ਲੱਗੀਆਂ ਤੇਰੇ ਕੋਲੇ ਯਾਰ?
ਨਹੀਂ ਨਹੀਂ
ਮੋਹਰਾਂ ਲੱਗੀਆਂ, ਲਿਆ ਕਿੱਥੇ ਆ?
ਉਹ ਮੇਰੇ ਘਰ ਦੇ ਸਾਹਮਣੇ ਆ ਦੁਕਾਨ।
ਯਾਰ ਇਹ ਤਾਂ ਬਾਈ ਇਹ ਤਾਂ ਬਾਈ ਐ ਆ ਵੀ ਤੁਸੀਂ ਬੜਾਵਾ ਦਿੰਦੇ ਹੋ ਇਹਨਾਂ ਨੂੰ।
ਤੁਸੀਂ ਵਧਾਵਾ ਦਿੰਦੇ ਹੋ ਯਾਰ।
ਬੜਾਵਾ ਦੇ ਰਹੇ ਹੋ।
ਫਿਰ ਹਾਂ।
ਕਬਾੜੀਏ ਸਾਹਮਣੇ ਕਬਾੜੀਏ।
ਯਾਰ ਅਸੀਂ ਉਹਨਾਂ ਤੋਂ ਕੀ ਲੈਣਾ, ਜਿਹੜੇ ਸਾਡੇ ਏਰੀਆ 'ਚ ਰਹਿ ਰਹੇ ਹਾਂ, ਅਸੀਂ ਉਹਨਾਂ ਨੂੰ ਤਾਂ ਸਾਫ਼ ਕਰੀਏ ਨਾ।
ਮੈਂ ਤਾਂ ਚੁੰਗਿਆ ਰੋਡ ਦੀ ਦੁਕਾਨ ਹੈ ਮੇਰੀ।
ਫੇਰ?
ਆ ਡੀਕੇ ਇੰਟਰਪ੍ਰਾਈਜ਼।
ਉੱਥੇ ਲਾ ਲਾ ਫਿਰ ਮੂਹਰੇ ਲੈ ਕੇ ਇਹਨੂੰ, ਜਾ ਲੈ ਜਾ ਚੱਲ।
ਡੀਕੇ ਇੰਟਰਪ੍ਰਾਈਜ਼।
ਉੱਥੇ ਲਾ ਲਾ ਫਿਰ ਲਿਜਾ ਕੇ।
ਦੁਕਾਨ ਦਾ ਕਿਰਾਇਆ ਦੇ ਰਹੇ ਹੋ ਤੂੰ? ਮਾਲਕ ਨੂੰ ਬੁਲਾ।
ਠੀਕ ਹੈ।
ਉਹ ਬੁਲਾ ਯਾਰ, ਜਿਹਨੂੰ ਕਿਰਾਇਆ ਦਿੰਦਾ ਅਸੀਂ ਕੀ ਲੈਣਾ ਉਹ ਤੋਂ? ਇਹਦਾ ਮਤਲਬ ਪੰਜਾਬੀ ਹੋ ਗਏ ਤੁਸੀਂ, ਇਹਨਾਂ ਨੂੰ ਬੜਾਵਾ ਦਿੰਦੇ ਹੋ ਵੀ ਹਾਂ ਇੱਥੇ ਲਾਓ, ਅਸੀਂ ਖੜੇ ਹਾਂ। ਤੁਸੀਂ ਇਹੀ ਗੱਲ ਕਿ ਉੱਥੇ ਸਾਬਤ ਕੀਤੀ ਹੈ ਖੜ ਕੇ?
ਬਾਈ ਲੈ ਕੇ।
ਤੁਸੀਂ ਉੱਥੋਂ ਇਹੀ ਗੱਲ ਸਾਬਤ ਕਰ ਰਹੇ ਹੋ ਖੜ ਕੇ ਵੀ ਤੁਸੀਂ ਬੜਾਵਾ ਦਿੰਦੇ ਹੋ ਇਹਨਾਂ ਨੂੰ, ਇਹਨਾਂ ਨੂੰ ਭਈਆਂ ਨੂੰ, ਜਿਹੜਾ ਪੰਜ ਪੰਜ ਸਾਲ ਦੀਆਂ ਬੱਚੀਆਂ ਨਾਲ ਰੇਪ ਕਰਨ ਨੂੰ ਜਿਹੜਾ ਰਹਿਮ ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਬੜਾਵਾ ਦੇ ਰਹੇ ਹੋ। ਗੁਰਸਿੱਖ ਬੰਦਾ, ਪੰਜਾਬੀ ਬੰਦਾ ਯਾਰ ਤੂੰ।
ਬੇਟੇ ਨੂੰ।
ਤੇਰੇ ਯਾਰ ਤੂੰ ਐ ਕਰ, ਮੇਰੀ ਦੁਕਾਨ ਦੇ ਸਾਹਮਣੇ ਆ।
ਦੱਸ ਬਾਈ।
ਪੰਜਾਹ ਕੁਆੜੀਏ ਬੈਠੇ ਉੱਥੇ,
ਲੈ ਜਾ ਫਿਰ ਇਹਨੂੰ, ਲੈ ਜਾ ਯਾਰ।
ਓ ਯਾਰ ਬਾਈ, ਇਹ ਤੁਸੀਂ ਸਾ- ਤੁਹਾਡੇ ਵਰਗੇ ਨਾਲ ਜਾਓਗੇ ਤਾਂ ਹੀ ਹੈ ਨਾ।
ਤੂੰ ਹਟਾ ਉਹਨੂੰ ਜਾ ਕੇ, ਅਸੀਂ ਠੇਕਾ ਲਿਆ, ਅਸੀਂ ਤਾਂ ਆਪਣੇ ਏਰੀਆ 'ਚੋਂ ਹਟਾਵਾਂਗੇ।
ਪੰਜਾਹ ਕੁਆੜੀਏ ਬੈਠੇ ਆ। ਮੈਂ ਮੈਂ ਕਹੀ ਜਾਂਦਾ ਆਈ ਪੈਂਦਾ ਤੂੰ ਮੇਰੇ ਘਰੇ ਰਹਿ ਰਹੇ, ਉਹੀ ਬਿਨਾਂ ਮਤਲਬ ਚੌਧਰ ਕਰੀ ਜਾਂਦੇ ਆ।
ਠੀਕ ਆ ਵੀਰੇ, ਅਸੀਂ ਨਹੀਂ ਲਾਣ ਦੇਣੀ ਉਰੇ ਯਾਰ।
ਯਾਰ ਚੌਧਰ ਦਾ ਕਰ ਨਹੀਂ ਰਹੇ ਯਾਰ।
ਗੱਲ ਮੁੱਕਦੀ ਆ ਯਾਰ, ਆਪਦੇ ਜਿੱਥੇ ਤੁਸੀਂ
ਉਹੀ ਚੌਧਰ ਵੀਡੀਓ ਬਣਾਈ ਯਾਰ, ਬਣਾ ਵੀਡੀਓ, ਮੈਨੂੰ ਕੋਈ ਦਿੱਕਤ ਨਹੀਂ ਹੈ।
ਯਾਰ ਬਣਾ ਲਓ, ਉੱਥੇ ਲੈ ਜਾਓ ਇਹਨੂੰ ਬਾਈ, ਚਾਹੇ ਕੁਛ ਲਾ
ਰਹਿੰਦੇ ਹੋ ਯਾਰ, ਉੱਥੇ ਲੈ ਜਾਓ ਫਿਰ।
ਠੀਕ ਹੈ, ਉਹ ਮੈਨੂੰ ਕਿਰਾਇਆ ਵੀ ਦੇ ਰਿਹਾ, ਠੀਕ
ਲਾ।
ਤੂੰ ਵੀਰੇ
ਹੈ, ਘਾਟਾ ਵੀ ਦੇ ਰਿਹਾ
ਓ ਯਾਰ ਬਾਈ,
ਜਿੱਥੇ ਮਰਜ਼ੀ ਲੈ ਜਾ ਯਾਰ, ਆ ਤੇਰੇ ਮੂਹਰੇ ਹੱਥ ਬੰਨੇ ਆ, ਠੀਕ ਆ?
ਯਾਰ।
ਹਾਂ, ਪਰ ਇੱਥੇ ਨਹੀਂ ਲਾਣੀ ਹੈ।
ਕੰਮ ਕਰਾ ਦੇ ਰਿਹਾ, ਤੂੰ ਆਪਦੀ ਜਗ੍ਹਾ 'ਤੇ ਲੈ ਜਾ ਜਾ ਕੇ, ਉਰੇ ਨਹੀਂ ਲਾਣ ਦਿੰਦੇ ਆਪਾਂ, ਜਾ।
ਕਿਆ ਇਹ ਉਹ ਤਾਂ ਦੁਕਾਨ ਦਾ ਵੀ ਕਿਰਾਇਆ ਦੇ ਰਿਹਾ,
ਕੋਈ ਨਹੀਂ, ਅਸੀਂ ਨਹੀਂ ਲਾਣ ਦਿੰਦੇ, ਜਾ ਫਿਰ ਮੈਂ ਕਰ
ਯਾਰ ਅਸੀਂ ਨਹੀਂ ਲਾਣ ਦਿੰਦੇ
ਉਹ ਤਾਂ ਦੁਕਾਨ ਦਾ ਵੀ ਕਿਰਾਇਆ ਦੇ ਰਿਹਾ।
ਲੈ ਕੀ ਕਰਦਾ ਦੱਸ। ਤੂੰ ਲਾ ਕੇ ਦਿਖਾ, ਲਵਾ ਕੇ ਦਿਖਾ ਰੇੜੀ।
ਆਪਣੀ ਮੇਰੀ ਦੁਕਾਨ ਦੇ ਮੂਹਰੇ ਕਿੰਨੇ ਬੈਠੇ ਆ?
ਤੂੰ ਰੇੜੀ ਤੂੰ ਆਪਦੇ ਹਟਾ ਜਾ ਕੇ, ਅਸੀਂ ਠੇਕਾ ਥੋੜੀ ਲਿਆ ਤੇਰੀ ਦੁਕਾਨ ਦਾ।
ਤੇ ਤੂੰ ਇਹਦਾ ਹੀ ਇਕੱਲੇ ਦਾ ਲਿਆ,
ਮੈਂ ਸਾਰਿਆਂ ਦਾ ਲਿਆ, ਲਾ ਕੇ ਦਿਖਾ ਦੇ
ਯਾਰ, ਸਾਰੇ ਹਟਾਈਆਂ ਨੇ ਅਸੀਂ ਨੇ ਕੱਲ ਦੇ, ਫਿਰ ਪਰਸੋਂ ਦੇ ਫਿਰ ਰਹੇ ਹਾਂ ਅਸੀਂ ਤਾਂ।
ਤੂੰ ਇਹਦਾ ਹੀ ਇਕੱਲੇ ਦਾ ਲਿਆ।
ਮੈਂ ਉਰੇ ਰਹਿਣਾ, ਮੈਂ ਇੱਥੇ ਲੱਗਣ ਨਹੀਂ ਦਿੰਦਾ, ਜਾ।
ਕੋਈ ਨੀ, ਸਾਰੇ ਭੇਜੇ ਨੇ ਅਸੀਂ ਨੇ।
ਜਾ ਕਹਿ ਦੇ ਜਿਹਨੂੰ ਕਹਿਣਾ ਜਾ ਕੇ, ਠੀਕ ਹੈ? ਧਾਰ ਨਹੀਂ ਮਾਰਦਾ ਮੈਂ ਕਿਸੇ ਜਿਹਦੇ ਮਰਜ਼ੀ ਤੋਂ ਕੰਪਲੇਂਟ ਦੇ ਆ ਜਾ ਕੇ, ਜਾ ਚੱਲ।
ਇਹ ਤਾਂ।